ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਤਾਂ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਲੋਕਾਂ ਵੱਲੋਂ ਕੀਤੇ ਹੋਏ ਕਮੈਂਟ ਪੜ੍ਹਦੇ ਹਾਂ। ਕਮੈਂਟ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲੇ। ਚਲੋ ਆਜੋ ਕਮੈਂਟ ਪੜ੍ਹੀਏ ਫਿਰ।
ਕੀਤੀ ਪਹਿਲਵਾਨ ਵਾਂਗੂ ਮਿਹਨਤ ਮੈਂ ਮਾਰੀ, ਤਾਈਓ ਗੱਭਰੂ ਦੇ ਮੂਹਰੇ ਕੋਈ ਹਿੱਕ ਨਾ ਤਣੇ।
ਚਿੱਤੜਾਂ ਵਿੱਚ ਚਨੂਣੇ ਲੜਨ ਦਾ ਕਮਾਲ। ਬਾਈ ਨੇ ਜ਼ੋਰ ਪੂਰਾ ਲਾਇਆ ਪਰ ਕਿਸੇ ਕੰਮ ਨਹੀਂ ਆਇਆ।
ਮੈਂ ਕੱਲਾ ਦੁੱਲੇ ਬੱਗੇ ਵਾਂਗ ਪਿੱਛ ਸਾਂਭਦਾ, ਤਾਂ ਵੀ ਫੜ ਨਹੀਂ ਹੁੰਦਾ ਭਾਵੇਂ ਚਾਰ ਲੱਗਦੇ।
ਰਾਵਣ ਪਾਰਟ ਟਾਈਮ ਜੋਬ ਕਰਦਾ ਹੋਇਆ। ਭੰਗੜਾ।
ਨਾ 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 ਨਾ।
ਬਾਂਦਰ ਟਪੂਸੀਆਂ।
ਨੀ ਮੈਂ ਸਾਨ੍ਹ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ।
ਸਾਲਾ ਵਿਆਹ ਵਾਲੇ ਫੰਕਸ਼ਨ ਤੇ ਪਬਜੀ ਵਾਲੇ ਇਮੋਟ ਮਾਰੀ ਜਾਂਦਾ।
ਨੀ ਮੈਂ ਸਾਨ੍ਹ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ, ਇਹ ਚੱਡੀਆਂ 'ਚ ਪੂਛਾਂ ਲੈ ਕੇ ਜਾਣ।
ਕੋਈ ਨਾ ਵੀਰ, ਖਿੱਚ ਕੇ ਰੱਖ ਕੰਮ, ਆਉਣ ਵਾਲੇ ਦੁਸ਼ਹਿਰੇ ਤੇ ਤੈਨੂੰ ਰਾਵਣ ਦੀ ਥਾਂ ਤੇ ਖੜਾਵਾਂਗੇ।
ਸਾਡੇ ਬ੍ਰਦਰ ਕਾਰ ਬਾਜ਼ਾਰ।
ਟੈਲੈਂਟ ਦਾ ਕਮਾਲ।
ਨਹੀਂ।
ਪ੍ਰੈਗਾ 600 ਪਾਵਰ ਦਾ ਕਮਾਲ।
ਕੀਤੀ ਪਹਿਲਵਾਨ ਵਾਂਗੂ ਮਿਹਨਤ ਮੈਂ ਮਾਰੀ, ਤਾਈਓ ਗੱਭਰੂ ਦੇ ਮੂਹਰੇ ਕੋਈ ਹਿੱਕ ਨਾ ਤਣੇ। ਨੀ ਮੈਂ ਕੱਲਾ ਦੁੱਲੇ ਬੱਗੇ ਵਾਂਗ ਪਿੱਛ ਸਾਂਭਦਾ।
ਖੜ ਕੇ ਗੱਲ ਦੱਸ ਭਰਾ, ਕੀ ਗੱਲ ਹੋਈ ਆ? ਐਵੇਂ ਕੀਲੀ ਜਾਂਦਾ ਇੱਥੇ। ਟੱਟੀ ਦਾ ਜ਼ੋਰ ਤਾਂ ਨਹੀਂ ਪਿਆ ਬਾਈ ਕਿਤੇ ਤੈਨੂੰ?
ਚੰਡੀਗੜ੍ਹ ਦਾ ਕੋਈ ਮਰਦ ਨਹੀਂ ਹੋਣਾ ਜਿਹੜਾ ਟਾਈਮ ਚੁੱਕ ਜੇ ਸਾਡਾ। ਉਹ ਰਾਂਝਣਾ ਕਦੇ ਪਿਆਰ ਨਹੀਂ ਪਾਇਆ ਜਿਹਦਾ ਵੱਜਿਆ ਹੋਵੇ ਵਾਜਾ।
ਬੱਸ ਦੀ ਅੱਧੀ ਟਿਕਟ ਦੇਣ ਦੀ ਉਮਰ 'ਚ ਬਾਈ ਬਦਮਾਸ਼ੀ ਦੀਆਂ ਗੱਲਾਂ ਕਰੀ ਜਾਂਦਾ।
ਕਈ ਕੰਧਾਂ ਤੇ ਕੁੱਤੀਆਂ ਚੜ੍ਹਾਉਂਦੇ, ਗੱਲ ਕਰ ਮੈਂ ਕੁੱਤਾ ਚੜ੍ਹਾ ਦਾਂ। ਆ ਤੇਰਾ ਯਾਰ ਆ ਜਿਹੜਾ ਲੌਂਡਾ ਜਿਹਾ, ਅੱਜ ਫਲੈਟ ਚੋਂ ਚੁਕਾ ਦਾਂ।
ਤੂੰ ਚੁੱਪ ਨਾ ਹੋਇਆ, ਤੇਰੇ ਮੈਂ ਬੈਟ ਦਾ ਮੁੱਠਾ ਚੜ੍ਹਾ ਦੇਣਾ ਪਿੱਛੇ।
ਜਾਂ ਇਹ ਮੇਰਾ ਵਾਲ ਵੀ ਨਹੀਂ ਪੁੱਟ ਸਕਦੇ, ਭਾਵੇਂ ਟਾਈਮ ਚੁਕਾ ਦੇ ਮੇਰਾ। ਵੱਡੇ ਵੱਡੇ ਸ਼ਸਤਰ ਭੇਜਦਾ ਯਾਰ ਦਿਲਪ੍ਰੀਤ ਮੇਰਾ।
ਜਾ ਕਾਕਾ, ਪਹਿਲਾਂ ਡਾਈਪਰ ਚੇਂਜ ਕਰ, ਮੁਸ਼ਕ ਆ ਰਹੀ ਹੈ ਤੇਰੇ ਚੋਂ। ਟੱਟੀਆਂ ਦਾ ਬਹਾਨਾ ਲਾ ਕੇ ਸਕੂਲ ਨਾ ਜਾਣ ਵਾਲੇ ਜਵਾਕ।
बात तो सही है।
ਬਿੱਲੀਆਂ ਚੂਹੇ ਖੁੱਡੇ ਵਾੜ ਕੇ ਅੱਜ ਕੋਈ ਪੰਗਾ ਪਾ ਦਾਂ। ਮੇਰਾ ਕੀ ਪਤਾ ਜਿੱਦਣ ਮੂਡ ਬਣ ਗਿਆ ਸਾਰਾ ਮੋਹਾਲੀ ਉਡਾ ਦਾਂ।
ਐਨਕਾਂ 20 ਵਾਲੀਆਂ ਲਾ ਕੇ ਗੱਲਾਂ ਮੋਹਾਲੀ ਉਡਾਣ ਦੀਆਂ ਕਰੀ ਜਾਂਦਾ ਵਿੰਗਾ ਜਿਹਾ, ਮੰਦੀ ਬਦਮਾਸ਼।
ਚੰਡੀਗੜ੍ਹ ਦਾ ਕੋਈ ਮਰਦ ਨਹੀਂ ਹੋਣਾ ਜਿਹੜਾ ਟਾਈਮ ਚੁੱਕ ਜੇ ਸਾਡਾ। ਉਹ ਰਾਂਝਣਾ ਕਦੇ ਪਿਆਰ ਨਹੀਂ ਪਾਇਆ ਜਿਹਦਾ ਵੱਜਿਆ ਹੋਵੇ ਵਾਜਾ।
ਹੈ ਸਾਲਾ ਚੱਡੀ ਗੈਂਗ ਦਾ ਕੱਛਾ ਟੱਟੀ ਨਾਲ ਲਿਬੜਿਆ ਹੋਇਆ।
ਕਈ ਕੰਧਾਂ ਤੇ ਕੁੱਤੀਆਂ ਚੜ੍ਹਾਉਂਦੇ, ਗੱਲ ਕਰ ਮੈਂ ਕੁੱਤਾ ਚੜ੍ਹਾ ਦਾਂ। ਆ ਤੇਰਾ ਯਾਰ ਆ ਜਿਹੜਾ ਲੌਂਡਾ ਜਿਹਾ, ਅੱਜ ਫਲੈਟ ਚੋਂ ਚੁਕਾ ਦਾਂ।
ਬਾਕੀ ਵੀਰ, ਕਲਮ ਤੇਰੀ ਬਹੁਤ ਘੈਂਟ ਆ, ਤਿੱਖੀ ਕਰਕੇ ਪਿੱਛੇ ਲੈ ਲਾ। ਕੀ ਪਤਾ ਕਿਹੜੇ ਟਿਕ ਜੇ ਜਿਹੜਾ ਤੇਰੇ ਪਿੱਛੇ ਬੁੜਕਦਾ।
ਜਾਂ ਇਹ ਮੇਰਾ ਵਾਲ ਵੀ ਨਹੀਂ ਪੁੱਟ ਸਕਦੇ, ਭਾਵੇਂ ਟਾਈਮ ਚੁਕਾ ਦੇ ਮੇਰਾ। ਵੱਡੇ ਵੱਡੇ ਸ਼ਸਤਰ ਭੇਜਦਾ ਯਾਰ ਦਿਲਪ੍ਰੀਤ ਮੇਰਾ।
ਖਾਣੇ ਕੁਰਕੁਰੇ ਤੇ ਕਰਨੀ ਬਦਮਾਸ਼ੀ, ਤੇਰੇ ਵਰਗਾ ਤਾਂ ਪੱਦ ਦੀ ਆਵਾਜ਼ ਨਾਲ ਹੀ ਬੇਹੋਸ਼ ਹੋ ਜਾਂਦਾ।
ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ।
ਲੈਟਰਿਨ 'ਚ ਬੈਠ ਕੇ ਲਿਖਿਆ ਹੋਇਆ ਗੀਤ।
तुम्हें शर्म है कुछ?
ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ।
ਇਹ ਸਮੱਸਿਆ ਦੱਸ ਕੇ ਸਿੱਧਾ ਸਰਕਾਰ ਨਾਲ ਮੱਥਾ ਲਾਉਣ ਵਾਲੀ ਗੱਲ ਕੀਤੀ ਅੰਕਲ ਨੇ। ਅੰਕਲ, ਕਰੋ ਹੁਣ ਪੰਜਾਬ ਦੇ ਮੁੱਦਿਆਂ ਦੀ ਗੱਲ।
ਪਾਣੀ ਵਾਲੀ ਟੈਂਕੀ ਦਾ ਵੀ ਬਾਹਰ ਲੀਕ ਨੀ।
ਅੱਜ ਆਖਾਂ ਸਾਬਰ ਕੋਟੀ ਨੂੰ, ਕਿਤੇ ਉੱਠ ਕਬਰਾਂ ਵਿੱਚੋਂ ਬੋਲ, ਚੱਕ ਕੇ ਆਪਣਾ ਵਾਜਾ ਇਹਦੇ ਚਿੱਤੜਾਂ ਉੱਤੇ ਠੋਕ।
ਪਾਣੀ ਵਾਲੀ ਟੈਂਕੀ ਦਾ ਵੀ ਬਾਲ ਲੀਕ ਨੀ।
ਤੇ ਇਹ ਗਾਣਾ ਲਿਖਣ ਵਾਲੇ ਦਾ ਦਿਮਾਗ ਠੀਕ ਨਹੀਂ ਬਾਈ, ਕੀ ਲੋੜ ਸੀ ਦਿਹਾੜੀ ਤੋੜ ਕੇ ਸਭ ਕੁਝ ਦੱਸਣ ਦੀ? ਹਾਂਜੀ ਫਿਰ ਦੋਸਤੋ, ਇਹ ਸੀ ਅੱਜ ਦੀ ਆਪਣੀ ਵੀਡੀਓ, ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਹੁਣ ਛੇਤੀ ਮਿਲਾਂਗੇ ਤੁਹਾਨੂੰ ਫਿਰ ਅਗਲੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।